ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਪੰਜ ਪੌੜੀਆਂ ਤੱਕ ਦੀ ਵਿਆਖਿਆ ਆਪਾਂ ਸਾਰਿਆਂ ਨੇ ਮਿਲ ਕਰਕੇ ਵਿਚਾਰੀ ਹੈ। ਇਸ ਤੋਂ ਬਾਅਦ ਪੰਜਾਂ ਪੌੜੀਆਂ ਦਾ ਜੋ ਮਹਾਤਮ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਦੱਸਿਆ ਹੈ, ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਕਵੀਰਾਜ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ। ਸੋ ਭਾਈ ਗੁਰਪ੍ਰਕਾਸ਼ ਸਿੰਘ ਜੀ ਨੇ ਇਹ ਸਵਾਲ ਕੀਤਾ ਸੀ ਕਿ ਜਪਜੀ ਸਾਹਿਬ ਦਾ ਮਹਾਤਮ ਕੀ ਹੈ, ਜਪਜੀ ਸਾਹਿਬ ਪੜ੍ਹਨ ਦੇ ਨਾਲ ਕੀ ਫਲ ਪ੍ਰਾਪਤ ਹੁੰਦਾ ਹੈ, ਕਿਉਂਕਿ ਸੰਸਾਰ ਦੇ ਉੱਪਰ ਆਪਣਾ ਸਾਰਿਆਂ ਦਾ ਇਹੋ ਜਿਹਾ ਸੁਭਾਅ ਬਣ ਚੁੱਕਾ ਹੈ, ਕੋਈ ਵੀ ਆਪਾਂ ਕਰ ਕਰੀਏ ਤਾਂ ਪਹਿਲਾਂ ਫਲ ਵਿਚਾਰਦੇ ਹਾਂ ਕਿ ਇਹਦਾ ਫਲ ਕੀ ਹੈ। ਤੋ ਇਸੇ ਤਰ੍ਹਾਂ ਜਪਜੀ ਸਾਹਿਬ ਜੀ ਦੇ ਮਹਾਤਮ ਬਾਰੇ ਅਨੇਕਾਂ ਗੁਰੂ ਕੇ ਸਿੱਖ ਪੁੱਛਦੇ ਨੇ ਔਰ ਭਾਈ ਗੁਰਪ੍ਰਕਾਸ਼ ਸਿੰਘ ਜੀ ਦੇ ਮਨ ਵਿੱਚ ਵੀ ਸੀ ਵੀ ਸਾਨੂੰ ਵਿਆਖਿਆ ਤੇ ਪੜ੍ਹਾਈ ਜਾਂਦੇ ਨੇ ਤੇ ਫਲ ਦੱਸਦੇ ਨੇ। ਸੋ ਕੱਲੀ ਕੱਲੀ ਪੌੜੀ ਦਾ ਜਿਹੜਾ ਮਹਾਤਮ ਹੈ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਦੱਸਿਆ ਔਰ ਕਵੀਰਾਜ ਕਵੀ ਸੰਤੋਖ ਸਿੰਘ ਜੀ ਉਹਨਾਂ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਦਰਜ ਕੀਤਾ ਹੈ। ਸੋ ਸ਼੍ਰੀ ਜਪਜੀ ਪੌੜੀ ਪ੍ਰਥਮ ਕਰਹਿ ਕਾਮਨਾ ਪੂਰ, ਪਾਠਕ ਸਭ ਸੁਖ ਪਾਏ ਕੈ ਬਿਘਨ ਬਿਨਾਸੈ ਕੂਰ। ਜਿਹੜੀ ਪਹਿਲੀ ਪੌੜੀ ਹੈ ਉਹਦਾ ਪਾਠ ਕਰੇ, ਸੋ ਕਹਿੰਦੇ ਬਿਘਨ ਖਤਮ ਹੋ ਜਾਂਦੇ ਹਨ ਔਰ ਕਾਮਨਾ ਸਾਰੀਆਂ ਪੂਰੀਆਂ ਹੋ ਜਾਂਦੀਆਂ ਨੇ, ਔਰ ਜਿਹੜਾ ਕੋਈ ਪਾਠ ਕਰਦਾ ਹੈ ਉਹ ਸੁੱਖ ਪਾਉਂਦਾ ਹੈ ਔਰ ਉਸ ਦੇ ਕੰਮਾਂ ਵਿੱਚ ਜਿਹੜੇ ਵਿਘਨ ਆਉਂਦੇ ਨੇ ਝੂਠੇ, ਉਹ ਖਤਮ ਹੋ ਜਾਂਦੇ ਹਨ। ਸਮਝ ਲੱਗਾ ਕਿ ਜਪਜੀ ਸਾਹਿਬ ਦੀ ਪਹਿਲੀ ਪੌੜੀ ਪੜ੍ਹਨ ਦੇ ਨਾਲ ਮਨ ਦੇ ਵਿੱਚ ਜਿਹੜੀ ਵੀ ਕਾਮਨਾ ਇੱਛਾ ਹੁੰਦੀ ਹੈ ਉਹ ਪੂਰੀਆਂ ਹੋ ਜਾਂਦੀ ਹੈ।
ਹੂੰ ਠੀਕ ਹੈ, ਸਮਝ ਗਏ।
ਔਰ ਪੜ੍ਹਨ ਵਾਲੇ ਨੂੰ ਕੋਈ ਕੰਮ ਵਿੱਚ ਅੜਚਨ ਆਵੇ, ਕੰਮ ਪੂਰਾ ਨਾ ਹੋਵੇ,
ਹੂੰ
ਉਹ ਅੜਚਨ ਖਤਮ ਹੋ ਜਾਂਦੀ ਹੈ। ਦੱਸ ਦਿਓ।
All the all the hurdles that comes in your way will be taken away when if you do the first Paudi's job, um, yeah, will be removed.
ਹੂੰ All the blocks of your work will be removed, right?
And um,
Will come to completion, all your actions and ਠੀਕ ਹੈ ਜੀ।
yeah, yeah, yeah.
ਠੀਕ ਹੈ ਜੀ। ਆਸ਼ਾ ਪਰ ਦੂਜੀ ਪੜੈ, ਆਦ ਸੱਚ ਜਿਹ ਨਾਮ। ਦੇਵ ਮੰਤਰ ਅਰ ਚਲ ਨਮੈ, ਔਸ਼ਧ ਰਸਾਇਣ ਸਾਮ। ਸੋ ਕਹਿੰਦੇ ਪਹਿਲੀ ਪੌੜੀ ਦੱਸੀ ਹੈ ਮੂਲ ਮੰਤਰ। ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਕਿਹੜੀ ਹੈ? ਮੂਲ ਮੰਤਰ।
ਮੂਲ ਮੰਤਰ।
ਕਿ ਜੇ ਤੁਸੀਂ ਸਾਰੀਆਂ ਮਨ ਦੀਆਂ ਕਾਮਨਾ ਪੂਰੀਆਂ ਕਰਨੀਆਂ ਤੇ ਮੂਲ ਮੰਤਰ ਦਾ ਪਾਠ ਕਰੋ। ਲੱਗਾ ਪਤਾ?
ਹਾਂਜੀ।
ਔਰ ਨਾਲ ਪੜੋ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਇਹ ਆ ਪਹਿਲੀ ਪੌੜੀ, ਮੂਲ ਮੰਤਰ ਔਰ ਪਹਿਲੀ ਪੌੜੀ।
ਠੀਕ।
ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਤੇ ਤੁਹਾਡੀਆਂ ਮਨ ਦੀਆਂ ਕਾਮਨਾ ਜਿਹੜੀਆਂ ਨੇ ਉਹ ਪੂਰੀਆਂ ਹੋ ਜਾਣਗੀਆਂ।
ਹੂੰ।
ਫਿਰ ਕਹਿੰਦੇ ਆਸ਼ਾ ਪਰ ਦੂਜੀ ਪੜੈ। ਜੇ ਤੁਹਾਡੇ ਮਨ ਦੇ ਵਿੱਚ ਇਹ ਆ ਵੀ ਸਾਡੀ ਆਸਾ ਹੁਣੇ ਹੀ ਪੂਰੀ ਹੋਵੇ ਤੇ ਫਿਰ ਦੂਜੀ ਪੜੋ। ਜੇ ਤੁਸੀਂ ਚਾਹੁੰਦੇ ਜੋ ਵੀ ਛੇਤੀ ਸਾਡੇ ਮਨ ਦੀ ਭਾਵਨਾ ਪੂਰੀ ਹੋ ਜਾਵੇ ਤੇ ਫਿਰ ਦੂਜੀ ਪੌੜੀ ਦਾ ਪਾਠ ਕਰੋ।
ਹੂੰ। ਹੂੰ।
ਆਦ ਸੱਚ ਜਿਹ ਨਾਮ, ਜਿਹਦਾ ਨਾਮ ਹੈ ਆਦ ਸੱਚ ਜੁਗਾਦ ਸੱਚ, ਭਾਵ ਮੂਲ ਮੰਤਰ। ਪਹਿਲਾਂ ਮੂਲ ਮੰਤਰ ਦਾ ਪਾਠ ਕਰਨਾ, ਫਿਰ ਹਰੇਕ ਪੌੜੀ ਦੀ ਇਹ ਮਰਿਆਦਾ ਹੈ ਕਿ ਜਦੋਂ ਅਭਿਆਸ ਕਰਨਾ ਮੂਲ ਮੰਤਰ ਦੇ ਸਹਿਤ ਕਰਨਾ।
ਹੂੰ।
ਠੀਕ ਹੈ।
ਠੀਕ ਹੈ।
ਸੋ ਮੂਲ ਮੰਤਰ ਪੜ੍ਹ ਕੇ ਤੇ ਫਿਰ ਦੂਜੀ ਪੌੜੀ ਪੜ੍ਹਨੀ।
ਠੀਕ ਹੈ।
ਉਹਦੇ ਨਾਲ ਕੀ ਹੋਵੇਗਾ? ਦੇਵ ਮੰਤਰ। ਕਈ ਆਪਣੇ ਇਸ਼ਟ ਦੇਵ ਦਾ ਆਵਾਹਨ ਕਰਦੇ ਆ, ਉਹਨੂੰ ਨਿਮੰਤਰਣ ਦਿੰਦੇ ਆ। ਹਿੰਦੂ ਧਰਮ ਦੇ ਵਿੱਚ ਕੀ ਕਰਦੇ ਆ, ਉਹ ਮੂਰਤੀ ਬਣਾ ਕੇ ਨਾ ਆਪਣੇ ਇਸ਼ਟ ਦੇਵ ਦੀ, ਜੇ ਕੋਈ ਦੁਰਗਾ ਨੂੰ ਮੰਨਦਾ ਤੇ ਉਹ ਦੁਰਗਾ ਮਾਈ ਦੀ ਮੂਰਤੀ ਬਣਾ ਕੇ ਉਹਦੇ ਅੱਗੇ ਪਾਠ ਕਰਦੇ ਆ ਕਿ ਹੇ ਦੁਰਗਾ ਮਾਈ, ਤੂੰ ਇਹ ਮੂਰਤੀ ਵਿੱਚ ਆ ਤੇ ਮੇਰੇ ਮਨ ਦੀ ਕਾਮਨਾ ਨੂੰ ਪੂਰਿਆਂ ਕਰ।
ਹੂੰ।
ਉਹਨੂੰ ਕਹਿੰਦੇ ਆ ਆਪਣੇ ਇਸ਼ਟ ਦੇਵ ਨੂੰ ਬੁਲਾਉਣਾ, ਉਹਦਾ ਆਵਾਹਨ ਕਰਨਾ,
ਹੂੰ। ਬੁਲਾਉਣਾ। ਆਵਾਹਨ ਦਾ ਮਤਲਬ ਕੀ ਹੈ?
ਮਤਲਬ ਉਹਦਾ ਮੂਰਤੀ ਵਿੱਚ ਪ੍ਰਵੇਸ਼ ਕਰਾਉਣਾ।
ਠੀਕ ਹੈ ਜੀ।
ਠੀਕ ਹੈ। ਜੇ ਤੁਸੀਂ ਆਪਣੇ ਇਸ਼ਟ ਦੇਵ ਨੂੰ ਨਿਮੰਤਰਣ ਦੇਣਾ ਚਾਹੁੰਦੇ ਹੋ ਵੀ ਤੂੰ ਧਰਤੀ ਤੇ ਆ ਕੇ ਮੇਰੀ ਸਹਾਇਤਾ ਕਰ,
And you call
ਹੂੰ।
ਤਾਂ ਕਹਿੰਦੇ ਇਹ ਦੂਜੀ ਪੌੜੀ ਪੜ੍ਹੋ।
if you wanna if you wanna call um call them close to you, close him clo- close to you, call him. Then uh, you need to do the second party's job, and all of your wishes will come true.
ਹੂੰ। ਠੀਕ। ਹੂੰ।
And
ਹੁਕਮੀ ਹੋਵਨ ਆਕਾਰ ਵਾਲੀ ਦੂਸਰੀ ਪੌੜੀ।
ਹੂੰ।
ਪਹਿਲੀ ਪੌੜੀ ਸੋਚੈ ਸੋਚ ਵਾਲੀ, ਪਹਿਲਾਂ ਮੂਲ ਮੰਤਰ ਤੇ ਸੋਚੈ ਸੋਚ ਪੜ੍ਹੋ ਤੇ ਕਾਮਨਾ ਪੂਰੀ, ਤੇ ਮੂਲ ਮੰਤਰ ਤੇ ਹੁਕਮੀ ਹੋਵਣ ਆਕਾਰ ਦੂਜੀ ਪੌੜੀ ਪੜ੍ਹੋ ਤੇ ਕੀ ਹੋਵੇਗਾ?
ਸੁਣਾਓ ਬਾਈ। ਹੂੰ।
Like it'll come close to you.
ਇਸ਼ਟ ਦੇਵ ਤੁਹਾਡੇ ਕੋਲ ਆ ਜਾਏਗਾ।
ਇਸ਼ਟ ਦੇਵ ਤੁਹਾਡੇ ਕੋਲ ਆ ਜਾਏ।
It'll come close to you.
ਔਰ ਚਲਨ ਮੈਂ, ਜੇ ਕਿਤੇ ਤੁਸੀਂ ਜਾਣਾ ਹੈ ਤੇ ਮੂਲ ਮੰਤਰ ਤੇ ਦੂਜੀ ਪੌੜੀ ਪੜ੍ਹੋ, ਜਿੱਧਰ ਜਾਓਗੇ ਤੁਹਾਡਾ ਕੰਮ ਪੂਰਾ ਹੋਵੇਗਾ।
ਠੀਕ। ਹਾਂਜੀ। ਹੂੰ। ਹੂੰ।
ਔਰ ਔਸ਼ਧ ਦਵਾਈ, ਤੁਸੀਂ ਦਵਾਈ ਖਾਣੀ ਹੈ, ਮੂਲ ਮੰਤਰ ਤੇ ਦੂਜੀ ਪੌੜੀ ਪੜ੍ਹ ਕੇ ਖਾਓ, ਦਵਾਈ ਤੁਹਾਨੂੰ ਛੇਤੀ ਅਸਰ ਕਰੇਗੀ।
ਹੂੰ। ਹੂੰ।
ਔਰ ਰਸਾਇਣ, ਜੇ ਤੁਸੀਂ ਵਿਗਿਆਨੀ ਹੋ, ਕੋਈ ਰਸਾਇਣ ਤਿਆਰ ਕਰਨਾ, ਕੋਈ ਦਵਾਈ ਤਿਆਰ ਕਰਨਾ, ਦਵਾਈ ਕੋਈ ਤਿਆਰ ਕਰਨਾ,
ਰਸਾਇਣ ਮਤਲਬ ਦਵਾਈ। ਹੂੰ।
Mm.
ਕੋਈ ਦਵਾਈ ਬਣਾਉਣੀ, ਦੇਸੀ ਦਵਾਈ ਬਣਾਉਂਦੇ ਨਾ, ਕੋਈ Formula ਬਣਾਉਣਾ
It's formula, any chemical formula.
ਹੂੰ।
If you want to perform any kind of a uh, experiment
chemical the,
ਹੂੰ।
in uh, in in chemistry or anything like that.
ਹੂੰ।
ਮੂਲ ਮੰਤਰ ਤੇ ਦੂਜੀ ਪੌੜੀ ਦਾ ਜਾਪ ਕਰੋ।
ਠੀਕ ਹੈ ਜੀ।
ਸ਼ਾਮ ਸ਼ਰਨ, ਜੇ ਕਿਸੇ ਦੀ ਸ਼ਰਨ ਵਿੱਚ ਜਾਣਾ, ਕਈ ਵਾਰ ਹੁੰਦਾ ਨਾ ਕਿ ਮੈਂ ਇਹਦੀ ਸ਼ਰਨ ਵਿੱਚ ਚਲਿਆ ਜਾਵਾਂ ਤੇ ਇਹ ਵੈਰੀ ਮੈਨੂੰ ਬਖਸ਼ ਲਵੇਗਾ, ਤੇ ਵੈਰੀ ਦੀ ਸ਼ਰਨ ਵਿੱਚ ਜਾਣਾ ਤੇ ਡਰ ਵੀ ਆਉਂਦਾ ਵੀ ਜੇ ਮੈਂ ਚਲਿਆ ਗਿਆ ਕਿਤੇ ਮੈਨੂੰ ਮਾਰ ਹੀ ਨਾ ਦੇਵੇ।
ਹੂੰ।
ਆਤਮ ਸਮਰਪਣ ਕਰਨਾ ਤਾਂ ਕਹਿੰਦੇ ਮੂਲ ਮੰਤਰ ਅਤੇ ਦੂਜੀ ਪੌੜੀ ਪੜ੍ਹ ਕੇ ਕਿਸੇ ਦੀ ਸ਼ਰਨ ਵਿੱਚ ਜਾਓ।
ਹਾਂਜੀ।
ਠੀਕ ਹੈ।
ਠੀਕ ਹੈ।
ਬਿਪਦਾ ਕਾਰ ਜਹਾਨ ਮੈਂ ਗਾਵੇ ਕੋ ਰਹਿ ਲਾਗ। ਕਹਿੰਦੇ ਕਿਸੇ ਕੰਮ ਦੇ ਵਿੱਚ ਬਿਪਤਾ ਪੈ ਜਾਵੇ, ਜਿਵੇਂ ਤੁਸੀਂ ਇੱਥੇ ਨੰਗਲੀ ਪੜ੍ਹਨ ਆਏ ਤਾਂ ਤੁਹਾਨੂੰ ਰਸਤੇ ਵਿੱਚ ਬਿਪਤਾ ਪੈ ਗਈ,
ਬਿਪਤਾ ਮੈਨੀ ਰਸਤਾ।
ਰੁਕਾਵਟ,
Hurdle.
Hurdle, ਠੀਕ ਹੈ, ਠੀਕ ਹੈ।
ਕੋਈ ਬਿਪਤਾ ਪੈ ਜਾਵੇ, ਫਿਰ ਕਹਿੰਦੇ ਮੂਲ ਮੰਤਰ ਤੇ ਗਾਵੈ ਕੋ ਤਾਨ ਹੋਵੇ ਕਿਸੇ ਤਾਨ, ਇਹਦਾ ਜਾਪ ਕਰੋ।
ਫਿਰ ਰਸਤਾ ਕਲੀਅਰ ਹੋਇਆ।
ਕਾਰਜ ਕਾਹੂ ਅਟਕ ਮੈਂ, ਕਹਿੰਦੇ ਜਿਹੜਾ ਰਸਤੇ ਵਿੱਚ ਅਟਕਵਾ ਨਾ ਪਈ ਹੋਈ ਉਹ ਖਤਮ ਹੋ ਜਾਏਗੀ।
ਵਾਹ ਜੀ।
ਦੇ ਭੇਟ ਗੁਰ ਭਾਗ, ਗੁਰ ਭਾਗ ਮਤਲਬ ਦਸਵੰਧ। ਫਿਰ ਤੁਸੀਂ ਆਪਣਾ ਦਸਵੰਧ, ਆਪਣੀ ਭੇਟਾ ਇਹ ਪੌੜੀ ਪੜ੍ਹ ਕੇ ਤੇ ਗੁਰੂ ਨੂੰ ਦਿਓ ਕਿ ਗੁਰੂ ਤੁਸੀਂ ਕਿਰਪਾ ਕੀਤੀ, ਮੇਰਾ ਕੰਮ ਠੀਕ ਹੋ ਗਿਆ, ਰਸਤੇ ਦਾ ਅੜਚਨ ਦੂਰ ਹੋ ਗਿਆ, ਕਿਸੇ ਵੀ ਕੰਮ ਦਾ ਅੜਚਨ ਦੂਰ ਹੋ ਜਾਏ।
ਹੂੰ। ਹੂੰ। ਹੂੰ, ਠੀਕ ਹੈ।
ਨਵ ਘਰ ਨਵ ਗੁਣ ਸੰਗਰਹਿ, ਚੌਥੀ ਕੋ ਕਰ ਧਿਆਨ। ਚੌਥੀ ਪੌੜੀ ਕਿਹੜੀ ਸੀ? ਸਾਚਾ ਸਾਹਿਬ ਸਾਚ ਨਾਇ। ਇਹ ਚੌਥੀ ਪੌੜੀ। ਪਹਿਲਾਂ ਮੂਲ ਮੰਤਰ ਦਾ ਪਾਠ ਕਰਨਾ, ਫਿਰ ਕੀ ਕਰਨਾ?
ਸਾਚਾ ਸਾਹਿਬ।
ਹਾਂ, ਇਹ ਪੌੜੀ ਦਾ ਜਾਪ ਕਰਨਾ। ਕਦੋਂ? ਜਦੋਂ ਨਵਾਂ ਘਰ ਬਣਾਉਣਾ, ਨਵਾਂ ਘਰ ਬਣਾਉਣ ਤੋਂ ਪਹਿਲੇ
ਠੀਕ ਹੈ। ਨਵਾਂ ਘਰ ਨੂੰ ਆਸ਼ੀਰਵਾਦ ਦੇਣ ਵਾਸਤੇ।
ਦੇਣ ਵਾਸਤੇ। ਨਵ ਗੁਣ ਸੰਗ੍ਰਹਿ, ਨਵਾਂ ਗੁਣ ਪ੍ਰਾਪਤ ਕਰਨਾ। ਜਿਵੇਂ ਤੁਸੀਂ ਕੋਈ ਤਬਲਾ ਜਾਣਦੇ, ਤੁਹਾਡੇ ਮਨ ਵਿੱਚ ਮੈਂ ਰਬਾਬ ਸਿੱਖਾਂ, ਤਾਂ ਤੁਸੀਂ ਇਹ ਪੌੜੀ ਦਾ ਅਭਿਆਸ ਕਰੋ ਪਹਿਲੇ, ਮੂਲ ਮੰਤਰ ਅਤੇ ਸਾਚਾ ਸਾਹਿਬ ਸਾਚ।
ਹੂੰ। ਠੀਕ ਹੈ ਜੀ। ਸਾਚਾ ਸਾਹਿਬ।
ਚੌਥੀ ਕੋ ਕਰ ਧਿਆਨ, ਚੌਥੀ ਪੌੜੀ ਦਾ ਧਿਆਨ ਕਰੋ। ਫਿਰ ਕਿੰਨਾ ਵਾਰ ਜਪਣਾ ਹੈ? ਜਪ ਜਪ ਸਮ ਪੜ ਸਬਤ ਦਿਨ, ਜਪਜੀ ਸਾਹਿਬ ਦੇ ਸਮਾਨ। ਜਪਜੀ ਸਾਹਿਬ ਦੇ ਵਿੱਚ ਅਠੱਤੀ ਪੌੜੀਆਂ, ਮੂਲ ਮੰਤਰ ਤੇ ਸ਼ਲੋਕ ਚਾਲੀ ਬਣਦੇ ਆ।
ਹੂੰ
ਚਾਲੀ ਵਾਰ ਇਸ ਦਾ ਅਭਿਆਸ ਕਰੋ। ਕਿੰਨੇ ਦਿਨ? ਸਬਤ ਦਿਨ, ਸੱਤ ਦਿਨ।
ਠੀਕ ਹੈ।
ਸਬਤ ਭੇਟ ਤਰਮਾਨ, ਤੇ ਫਿਰ ਆਪਣੇ ਗੁਰੂ ਅੱਗੇ ਸੱਤ ਪ੍ਰਕਾਰ ਦੀਆਂ ਭੇਟਾਂ, ਜਿਵੇਂ ਸੱਤ ਪ੍ਰਕਾਰ ਦਾ ਡਰਾਈ ਫਰੂਟ, ਸੱਤ ਪ੍ਰਕਾਰ ਦੀ ਸਬਜ਼ੀ, ਸੱਤ ਪ੍ਰਕਾਰ ਦਾ ਆਟਾ ਰੱਖ ਕੇ ਗੁਰੂ ਦੇ ਅੱਗੇ ਭੋਗ ਲਗਾਓ।
ਹੂੰ ਠੀਕ ਹੈ। ਠੀਕ ਹੈ ਜੀ।
ਜਿਵੇਂ ਸਰਬਲੋਹ ਦਾ ਪਾਠ ਕਰਦੇ ਤਾਂ ਉਹਦੇ ਸਰਬਲੋਹ ਦੇ ਭੋਗ ਉੱਪਰ ਸੱਤ ਪ੍ਰਕਾਰ ਦਾ ਰੋਟੀ, ਸੱਤ ਪ੍ਰਕਾਰ ਦੀ ਸਬਜ਼ੀ, ਸੱਤ ਪ੍ਰਕਾਰ ਦਾ ਡਰਾਈ ਫਰੂਟ ਰੱਖਦੇ।
ਚਾਰ। ਹੂੰ ਠੀਕ। ਹੂੰ
ਇਹ ਦੱਸਿਆ। ਠੀਕ ਹੈ ਜੀ।
ਠੀਕ ਹੈ ਜੀ।
ਫਿਰ ਤੁਹਾਡਾ ਨਵਾਂ ਘਰ ਸੋਹਣਾ ਬਣੇਗਾ। ਜਿਹੜਾ ਨਵਾਂ ਗੁਣ ਪ੍ਰਾਪਤ ਕਰਨਾ ਉਹ ਵੀ ਤੁਹਾਨੂੰ ਪ੍ਰਾਪਤ ਹੋਵੇਗਾ। ਉਦਮ ਪੰਜੀ, ਜੇ ਤੁਹਾਡੇ ਵਿੱਚ ਉਦਮ ਨਹੀਂ ਹੈ, ਆਲਸੀ ਮਨ ਰਹਿੰਦਾ, ਜੀ ਕਰਦਾ ਮੈਂ ਸੁੱਤਾ ਰਵਾਂ, ਫਿਰ ਕੀ ਕਰੋ?
ਹਾਂਜੀ। ਹਾਂਜੀ।
ਮੂਲ ਮੰਤਰ ਅਤੇ ਪੰਜਵੀਂ ਪੌੜੀ, ਥਾਪਿਆ ਨਾ ਜਾਏ ਕੀਤਾ ਨਾ, ਇਹਦਾ ਪਾਠ ਕਰੋ।
ਪੰਜਵੀਂ ਪੌੜੀ। ਕੀਤਾ ਨਾ ਹੋਏ।
ਕਿੰਨਾ ਪਾਠ ਕਰੋ? ਚਾਲੀ ਵਾਰ।
ਚਾਲੀ, ਸੱਤ ਦਿਨ।
ਨਾ, ਰੋਜ਼ ਕਰੋ।
ਬਸ ਚਾਲੀ। ਪਹਿਲਾ ਮੂਲ ਮੰਤਰ ਤੇ ਪੰਜਾਂ ਪੌੜੀ।
ਪੰਜਵਾਂ ਪੌੜੀ ਹਾਂ, ਚਾਲੀ ਵਾਰ।
ਚੱਕਰ ਮਾਲ ਮਾਲਾ। ਠੀਕ ਹੈ ਜੀ।
ਫਿਰ ਤੁਹਾਡਾ ਆਲਸ ਦੂਰ ਹੋ ਜਾਵੇਗਾ, ਤੁਹਾਨੂੰ ਤੁਹਾਡੇ ਮਨ ਵਿੱਚ ਉਦਮ ਆਏਗਾ ਕਿ ਮੈਂ ਆਹ ਕੰਮ ਜਲਦੀ ਨਾਲ ਕਰਾਂ।
ਵਾਹਿਗੁਰੂ, ਸਮਝ ਗਿਆ।
ਇਹ ਪੰਜਵੀਂ ਪੌੜੀ ਦਾ ਮਹਾਤਮ ਹੈ।
ਵਾਹਿਗੁਰੂ।
ਇਹ ਪੰਜਾਂ ਪੌੜੀਆਂ ਦਾ ਮਹਾਤਮ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦੱਸਿਆ ਹੈ। ਇਹ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਹੈ, ਮੁਕਤ ਮਾਰਗ ਗ੍ਰੰਥ ਵਿੱਚ ਵੀ ਆਉਂਦਾ ਹੈ ਔਰ ਸੌ ਸਾਖੀ ਵਿੱਚ ਵੀ ਲਿਖਿਆ ਆਉਂਦਾ ਹੈ।
ਠੀਕ ਹੈ ਜੀ।
ਔਰ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਨੰਦ ਲਾਲ ਸਾਹਿਬ ਜੀ ਨੂੰ ਵੀ ਦੱਸਿਆ। ਸਾਡੇ ਪਾਸ ਹੱਥ ਲਿਖਤ ਪੋਥੀ ਹੈ। ਭਾਈ ਨੰਦ ਲਾਲ ਜੀ ਨੂੰ ਜੋ ਮਹਾਰਾਜ ਨੇ ਜਪਜੀ ਸਾਹਿਬ ਦਾ ਮਹਾਤਮ ਦੱਸਿਆ, ਉਹਦੇ ਵਿੱਚ ਵੀ ਮਹਾਰਾਜ ਨੇ ਇਹ ਜਪਜੀ ਸਾਹਿਬ ਦੀ ਕੱਲੀ ਕੱਲੀ ਪੌੜੀ ਦਾ ਮਹਾਤਮ ਦੱਸਿਆ ਹੈ। ਸੋ ਮੈਂ ਤੁਹਾਨੂੰ ਇਹ ਜਿਵੇਂ ਕਹਿੰਦੇ ਨਾ ਮੋਟਾ ਮੋਟਾ ਮਤਲਬ ਮਤਲਬ ਮੇਨ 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 ਜਿਹੜਾ ਮਹਾਤਮ ਔਰ ਮੇਨ ਮੇਨ ਅਰਥ ਤੁਹਾਨੂੰ ਦੱਸਾਂਗਾ।
ਉਹਦਾ ਮਤਲਬ। ਹਾਂਜੀ ਹਾਂਜੀ। ਹਾਂਜੀ।
ਸੋ ਇਹ ਪੰਜਾਂ ਪੌੜੀਆਂ ਦਾ ਮਹਾਤਮ ਹੈ।
ਠੀਕ ਹੈ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, Waheguru ji
Khalsa Waheguru.
Waheguru ji ਕੀ ਫਤਿਹ।
ਕੀ ਫਤਿਹ। ਕ੍ਰਿਸੈ।